ਹਾਂਜੀ, ਮੇਰਾ ਨਾਮ ਬਲਵਿੰਦਰ ਸਿੰਘ ਹੈ ਜੀ ਤੇ ਅਸੀਂ ਬੇਰੁਜ਼ਗਾਰ PTI union ਦੇ ਵਾਈਸ ਪ੍ਰਧਾਨ ਆ। ਇਹ 2000 PTI ਪੋਸਟਾਂ 2021 ਦੇ ਵਿੱਚ, ਦਸੰਬਰ 2021 ਦੇ ਵਿੱਚ ਅਨਾਉਂਸ ਕੀਤੀਆਂ ਗਈਆਂ ਸੀ ਚੰਨੀ ਸਰਕਾਰ ਦੁਆਰਾ। 4 ਸਾਲ ਹੋ ਗਏ, ਸਾਡੀ ਪੋਸਟ ਜਿਹੜੀ ਹੈ 5994 ETT ਦੇ ਨਾਲ ਆਈ ਸੀਗੀ, ਪਰ ETT ਦੀ 5994 ਦੀ ਭਰਤੀ ਕੰਪਲੀਟ ਕਰ ਦਿੱਤੀ ਗਈ ਹੈ। ਸਾਡਾ ਜਿਹੜਾ 2000 PTI ਦਾ ਪੋਰਟਲ ਆ, ਓਪਨ ਤੱਕ ਨਹੀਂ ਕੀਤਾ ਗਿਆ। ਅਸੀਂ ਉਸ ਮੁੱਦੇ ਤੇ ਅਸੀਂ ਆਪਦਾ ਜਿਹੜਾ ਪ੍ਰੋਟੈਸਟ ਹੈ ਉਹ ਇੱਥੇ ਕਰ ਰਹੇ ਹਾਂ, ਸ਼ਾਂਤਮਈ ਨਾਲ ਕਰ ਰਹੇ ਹਾਂ, ਪਰ ਸਾਡਾ ਜਿਹੜੀ ਅਜੇ ਤੱਕ ਕੋਈ ਵੀ ਜਿਹੜੀ ਕਾਰਵਾਈ ਹੈ ਸਾਡੀ ਕੋਈ ਵੀ ਕੰਪਲੀਟ ਨਹੀਂ ਕੀਤੀ ਗਈ। ਸਾਨੂੰ ਲਾਰੇ ਤੇ ਲਾਰਾ ਲਾਇਆ ਜਾ ਰਿਹਾ, ਜਿਹਦੇ ਕਰਕੇ ਅਸੀਂ ਇਹ ਪ੍ਰੋਟੈਸਟ ਕਰ ਰਹੇ ਹਾਂ।
ਹਾਂਜੀ ਮੈਮ।
ਸਰ, ਸਾਡੀ ਮੰਗ ਹੈਗੀ ਆ ਵੀ 2000 ਜਿਹੜੀ ਸਾਡੀ PTI ਦੀਆਂ ਪੋਸਟਾਂ ਨੇ ਵੀ ਕਾਫੀ ਲੰਬੇ ਸਮੇਂ ਤੋਂ ਵੀ ਕਹਿੰਦੇ ਨੇ ਕਿ ਅਸੀਂ ਪੋਰਟਲ ਆਨਲਾਈਨ ਕਰਾਂਗੇ, ਆਨਲਾਈਨ ਕਰਾਂਗੇ। ਸਾਡਾ ਮੁੱਦਾ ਮੇਨ ਇਹ ਹੈ, ਪਰ ਸਾਡਾ ਪ੍ਰੋਟੈਸਟ ਦਾ ਕੋਈ ਉਹਨਾਂ ਨੂੰ ਕਿਸੇ ਤਰ੍ਹਾਂ ਦਾ ਇਫੈਕਟ ਨਹੀਂ ਪੈ ਰਿਹਾ। ਅੱਜ ਸਾਨੂੰ ਸੱਤਵੀਂ, ਅਸੀਂ ਛੇਵੀਂ ਮੰਜ਼ਿਲ 'ਤੇ ਅੱਜ 7 ਦਿਨਾਂ ਤੋਂ ਡਟੇ ਹੋਏ ਹਾਂ। ਸਾਨੂੰ ਕਿਹਾ ਜਾ, ਅਸੀਂ ਲੁਧਿਆਣੇ ਬੈਠੇ ਸੀ ਟੈਂਕੀ 'ਤੇ ਸਰ, ਮੈਂ ਟੈਂਕੀ 'ਤੇ ਰਹੀ ਸੀ 3 ਦਿਨ। ਤਾਂ ਉਦੋਂ ਸਾਨੂੰ ਇੱਕ ਐਪਲੀਕੇਸ਼ਨ ਇਹਨਾਂ ਨੇ ਦਿੱਤੀ ਸੀਗੀ, ਤੁਹਾਡਾ ਅਸੀਂ ਆਫਟਰ ਰਿਜ਼ਲਟ ਉਹਦੇ ਇਲੈਕਸ਼ਨਾਂ ਤੋਂ ਬਾਅਦ ਅਸੀਂ ਤੁਹਾਡਾ ਪੋਰਟਲ ਆਨਲਾਈਨ ਕਰ ਦਾਂਗੇ। ਪਰ ਸਰ, ਕੋਈ ਉਹਨਾਂ ਦਾ ਕੋਈ ਕਿਸੇ ਤਰ੍ਹਾਂ ਦੀ ਕਾਰਵਾਈ ਨਹੀਂ ਕੀਤੀ ਗਈ। ਉਹ ਤੋਂ ਬਾਅਦ ਅਸੀਂ ਐਂਡ ਤੇ ਇਹ ਸੋਚਿਆ ਕਿ ਅਸੀਂ ਪੱਕੇ ਇੱਥੇ ਆ ਕੇ ਬੈਠਦੇ ਹਾਂ। ਅਸੀਂ ਡਿਪਾਰਟਮੈਂਟ ਤੇ ਬੈਠੇ ਹੋਏ ਹਾਂ, ਪਰ ਸਾਡੇ ਵੱਲੋਂ ਤਾਂ ਆਪਦਾ ਪ੍ਰੋਟੈਸਟ ਜਾਰੀ ਹੈ, ਪਰ ਮੈਡਮ ਵੱਲੋਂ ਸਾਨੂੰ ਕੋਈ ਹਾਲੇ ਤੱਕ ਕੋਈ ਹੱਲ ਨਹੀਂ ਨਜ਼ਰ ਆ ਰਿਹਾ। ਤਾਂ ਸਰ, ਸਾਡੀ ਇੱਕੋ ਹੀ ਮੰਗ ਹੈ ਵੀ ਸਾਡਾ ਪੋਰਟਲ ਆਨਲਾਈਨ ਕੀਤਾ ਜਾਵੇ, ਕਿਉਂਕਿ ਬਾਰ-ਬਾਰ ਸਰ ਸਾਡੇ ਤੋਂ ਬਾਰ-ਬਾਰ ਘਰੋਂ ਨਹੀਂ ਨਿਕਲਿਆ ਜਾਂਦਾ ਸਾਨੂੰ। ਅਸੀਂ ਲੰਬੇ ਦੌਰ ਤੋਂ ਚੱਲ ਰਹੇ ਹਾਂ ਸਰ, 2019 ਤੋਂ ਅਸੀਂ ਚੱਲ ਰਹੇ ਹਾਂ। ਸਾਡੇ ਲਗਾਤਾਰ ਕਾਫੀ ਸਾਰੇ ਪ੍ਰੋਟੈਸਟ ਹੋ ਚੁੱਕੇ ਨੇ, ਹੁਣ ਤੱਕ ਅਸੀਂ 200 ਪਲੱਸ ਕਰ ਚੁੱਕੇ ਹਾਂ ਸਰ। ਪਰ ਹਰ ਵਾਰ ਸਰ ਸਾਨੂੰ ਪ੍ਰਸ਼ਾਸਨ ਵੱਲੋਂ ਕੁਛ ਨਾ ਕੁਛ ਮਿੱਠੀ ਗੋਲੀ ਦੇ ਦਿੱਤੀ ਜਾਂਦੀ ਹੈ ਤੇ ਇਹੀ ਕਿਹਾ ਜਾਂਦਾ ਕਿ ਅੱਜ ਪੋਰਟਲ ਆਨਲਾਈਨ ਕਰ ਦਾਂਗੇ, ਉਹ ਅੱਜ ਨਹੀਂ ਕੱਲ੍ਹ ਕਰ ਦਾਂਗੇ। ਪਰ ਹੁਣ ਵੀ ਸਰ ਸਾਡੇ ਕੱਲ੍ਹ ਵੀ ਸਾਥੀ ਗਏ ਸੀ, ਕੱਲ੍ਹ ਦੀ ਮੀਟਿੰਗ ਤੇ ਇਹਨਾਂ ਨੇ ਸਾਨੂੰ ਕਿਹਾ ਸੀ ਅੱਜ ਅਸੀਂ ਕੁਛ ਨਾ ਕੁਛ ਹੱਲ ਕਰਾਂਗੇ। ਕੱਲ੍ਹ ਵਾਲੀ ਪੋਸਟਪੋਨ ਹੋ ਗਈ ਸੀ, ਅੱਜ ਸਾਡੀ ਉਹ ਮੀਟਿੰਗ ਹੋ ਰਹੀ ਹੈ। ਪਰ ਸਰ ਮੈਨੂੰ ਨਹੀਂ ਲੱਗਦਾ ਕਿ ਸਾਨੂੰ ਕੋਈ ਪੋਜ਼ੀਟਿਵ ਆ ਰਿਹਾ ਕਿ ਸਾਨੂੰ ਇਹ ਜੋ ਅਸੀਂ ਆਪਦਾ ਵਾਅਦਾ ਰੱਖਿਆ ਹੋਇਆ ਇਹ ਪੂਰਾ ਕਰਨਗੇ। ਪਰ ਸਰ ਹੁਣ ਤੁਸੀਂ ਆਪ ਦੇਖੋ ਇੱਥੇ ਕੀ ਹਾਲ ਨੇ, ਅਸੀਂ ਇਹਦੇ ਵਿੱਚ ਰਹਿਣ ਦੇ ਲਾਇਕ ਹੈਗੇ ਹਾਂ ਵੀ ਡਿਪਾਰਟਮੈਂਟ ਦੇ ਵਿੱਚ ਰਾਤ ਨੂੰ ਇਹ ਲਾਈਟਾਂ ਵੀ ਬੰਦ ਕਰ ਦਿੰਦੇ ਨੇ ਸਰ। ਬਿਨਾਂ ਪੱਖੇ ਤੋਂ, ਬਿਨਾਂ ਲਾਈਟ ਤੋਂ ਅਸੀਂ ਇੱਥੇ ਰਹਿ ਰਹੇ ਹਾਂ। ਸਰ, ਸਾਡਾ ਹੱਲ ਨਾ ਕਰੇਗੀ ਸਰਕਾਰ ਤਾਂ ਅਸੀਂ ਕੁਛ ਨਾ ਕੁਛ ਐਦਾਂ ਦਾ ਕਰ ਬੈਠਾਂਗੇ। ਤਾਂ ਪਲੀਜ਼ ਸਾਡੀ ਇੱਕੋ ਹੀ ਰਿਕੁਐਸਟ ਹੈ, ਸਾਡਾ ਪੋਰਟਲ ਆਨਲਾਈਨ ਜਲਦੀ ਤੋਂ ਜਲਦੀ ਕਰਿਆ ਜਾਵੇ ਤੇ ਅਸੀਂ ਆਪਦੇ ਘਰਾਂ ਨੂੰ ਖੁਸ਼ੀ-ਖੁਸ਼ੀ ਪਰਤ ਸਕੀਏ। ਧੰਨਵਾਦ।